ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਸ਼੍ਰੀ ਭਗਵੰਤ ਮਾਨ, ਸਾਡੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜੇ ਲੀਚੀ ਦੇ ਉਤਪਾਦਕ ਨੇ, ਉਹਨਾਂ ਦੇ ਲਈ ਇੱਕ ਵਿਸ਼ੇਸ਼ ਉਪਰਾਲਾ ਪੰਜਾਬ ਸਰਕਾਰ ਵੱਲੋਂ ਅਪੇਡਾ ਦੇ ਸਹਿਯੋਗ ਨਾਲ ਜਿਹੜਾ ਕੀਤਾ ਜਾ ਰਿਹਾ ਹੈ। ਜਿਹੜੇ ਨੀਮ ਪਹਾੜੀ ਇਲਾਕੇ ਪੈਂਦੇ ਆ ਪੰਜਾਬ ਦੇ, ਪਠਾਨਕੋਟ, ਗੁਰਦਾਸਪੁਰ, ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਲੀਚੀ ਦੀ ਪੈਦਾਵਾਰ ਕੀਤੀ ਜਾਂਦੀ ਹੈ, ਉਹ ਬਹੁਤ ਹੀ ਮਿੱਠੀ ਅਤੇ ਲਾਲ ਗੂੜ੍ਹੇ ਰੰਗ ਦੀ ਜਿਹੜੀ ਲੀਚੀ ਹੈ ਔਰ ਉਸ ਲੀਚੀ ਦਾ ਜਿਹੜਾ ਬਾਹਰ ਐਕਸਪੋਰਟ ਕਰਨ ਦਾ ਜਿਹੜਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਔਰ ਇਹ ਜਿਹੜੀ ਪੰਜਾਬ ਤੋਂ ਪਹਿਲੀ ਖੇਪ ਹੈ ਜਿਹੜੀ ਉਹ ਯੂਕੇ ਵਿਖੇ ਭੇਜੀ ਜਾ ਰਹੀ ਹੈ, ਉਹ ਸਾਡੇ ਕਿਸਾਨ ਡਡਵਾਲ ਸਾਹਿਬ, ਉਹਨਾਂ ਦੀ ਫਸਲ ਹੈ, ਲੀਚੀ ਹੈ, ਜਿਹੜੀ ਅੱਜ ਯੂਕੇ ਨੂੰ ਪਹਿਲੀ ਜਿਹੜੀ ਖੇਪ ਹੈ ਉਹ ਭੇਜੀ ਜਾਣੀ ਹੈ। ਸੋ ਅਪੇਡਾ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ। ਸੋ ਇਹਦੇ ਨਾਲ ਕਿਸਾਨਾਂ ਨੂੰ ਬਹੁਤ ਸਾਰਾ ਲਾਭ ਹੋਣਾ ਹੈ ਔਰ ਪਹਿਲਾਂ ਵੀ ਕਿਸਾਨ ਚੰਗਾ ਮੁਨਾਫਾ ਜਿਹੜੇ ਕਮਾ ਰਹੇ ਨੇ, ਪਰ ਐਕਸਪੋਰਟ ਕਰਨ ਨਾਲ ਪੰਜਾਬ ਦੇ ਕਿਸਾਨ ਜਿਹੜੇ ਹੋਰ ਖੁਸ਼ਹਾਲ ਹੋਣਗੇ। ਔਰ ਇਹਦੇ ਨਾਲ ਹੀ ਮੈਂ ਇੱਕ ਹੋਰ ਵੀ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਜਿਹੜੇ ਫਲਾਂ ਦੇ ਉਤਪਾਦਕ ਨੇ, ਜਿਨ੍ਹਾਂ ਨੇ ਫਰੂਟ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਆਉਣ ਵਾਲੇ ਸਮੇਂ 'ਚ ਅਸੀਂ ਅਪੇਡਾ ਦੇ ਸਹਿਯੋਗ ਨਾਲ ਹੋਰ ਵੀ ਜਿਹੜੇ ਫਲ ਨੇ ਉਹਨਾਂ ਦਾ ਵੀ ਐਕਸਪੋਰਟ ਕਰਾਂਗੇ, ਤਾਂ ਕਿ ਅਸੀਂ ਜਿੰਨਾ ਪੰਜਾਬ ਦੇ ਕਿਸਾਨ ਨੇ ਜਿਹੜੇ ਬਾਗਬਾਨੀ ਕਰਦੇ ਨੇ, ਉਹਨਾਂ ਨੂੰ ਵੀ ਹੋਰ ਵੱਧ ਤੋਂ ਵੱਧ ਜਿਹੜਾ ਲਾਭ ਹੈ ਉਹ ਹੋ ਸਕੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਪੇਡਾ ਦਾ ਧੰਨਵਾਦ ਕਰਦੇ ਹਾਂ ਔਰ ਸਾਰੇ ਸਾਡੇ ਹਾਰਟੀਕਲਚਰ ਦੇ ਅਫਸਰ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਪਹਿਲੀ ਖੇਪ ਹੈ ਜਿਹੜੀ ਯੂਕੇ ਵਿਖੇ ਭੇਜੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।